Hello guys, welcome to my new vlog. ਤੁਹਾਡਾ ਮੇਰੇ ਨਿਊ ਵਲੌਗ ਵਿੱਚ ਸਵਾਗਤ ਹੈ ਗਾਇਸ। ਇੱਧਰ ਤੁਸੀਂ ਦੇਖੋ ਗਾਇਸ, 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 ਗਾਇਸ। ਯਾਰ ਮਿੱਤਰੋ, ਮੈਂ ਤੁਹਾਨੂੰ ਕੀ ਦੱਸਾਂ ਕਿ ਮੈਨੂੰ ਨਾ ਆਦਤ ਪੈ ਗਈ ਗਾਇਸ ਗਾਇਸ ਕਹਿਣ ਦੀ। ਤੇ ਹੁਣ ਜਿੰਨੇ ਵੀ ਯੂਟਿਊਬਰ, ਜਿੰਨੇ ਵੀ ਕੰਟੈਂਟ ਕ੍ਰੀਏਸ਼ਨ ਜਿੰਨਾ ਮਤਲਬ ਸਟਾਰਟ ਕੀਤਾ, ਉਹ ਸਭ ਤੋਂ ਪਹਿਲਾਂ ਗਾਇਸ ਤੋਂ ਸ਼ੁਰੂ ਕਰਦੇ ਆ, ਕਿਉਂਕਿ ਸਭ ਤੋਂ ਪਹਿਲਾਂ ਦੂਜਿਆਂ ਦੀ ਵੀਡੀਓ ਵੇਖਦੇ ਤੇ ਗਾਇਸ, ਗਾਇਸ, ਗਾਇਸ। ਜਿੰਨੇ ਵੀ ਆਪਣੇ ਕੰਟੈਂਟ ਕ੍ਰੀਏਟਰ, ਸਾਰੇ ਗਾਇਸ ਗਾਇਸ। ਤੇ ਅੱਜ ਤੋਂ ਹੀ ਕੋਈ ਨਵਾਂ ਸ਼ਬਦ ਵਰਤਾਂਗੇ। ਨਵਾਂ ਸ਼ਬਦ ਹੈਗਾ ਮਿੱਤਰੋ। ਤੇ ਮਿੱਤਰੋ, ਅਸੀਂ ਜਿਹੜਾ ਸ਼ਬਦ ਵਰਤਣ ਲੱਗੇ ਆ। ਤੇ ਬਾਕੀ ਗਾਇਸ, ਜੇ ਤੁਸੀਂ ਪਿਛਲਾ ਵਲੌਗ ਵੇਖਿਆ ਹੋਊਗਾ, ਪਿਛਲੇ ਵਲੌਗ ਵਿੱਚ ਅਸੀਂ ਗ੍ਰੀਨ ਆਲੂ ਵਾਲੇ ਪਰੌਂਠੇ ਬਣਾਏ ਸੀ। ਤੁਸੀਂ ਪਿਛਲਾ ਵਲੌਗ ਪਹਿਲਾਂ ਜਾ ਕੇ ਵੇਖੋ ਤੇ ਫਿਰ ਜਾ ਕੇ ਆਹ ਵਾਲਾ ਵਲੌਗ ਵੇਖਿਓ। ਕਲਿੱਪ ਵੇਖੇ ਤੇ ਮੈਂ ਫਿਰ ਤੋਂ ਗਾਇਸ ਕਹਿਤਾ ਸੀ ਮਿੱਤਰੋ। ਤੇ ਹੁਣ ਨਿਮਰਤ ਆ ਗਈ ਹੋਈ ਆ ਤੇ ਥੱਲੇ ਜਾ ਕੇ ਵਿਖਾਉਂਦੇ ਸਿੰਮੂ ਕਾਂਡਿਆ। ਤੇ ਮੈਂ ਨਾ ਕਿਸੇ ਪ੍ਰੋਗਰਾਮ ਤੇ ਗਿਆ, ਪ੍ਰੋਗਰਾਮ ਤੇ ਜ਼ਿਆਦਾ ਪਕੌੜੇ ਖਾ ਲਏ ਸੀ ਤੇ ਆਣ ਕੇ ਵੇਖਿਆ, ਪਰ ਮੈਨੂੰ ਨਾ ਕੋਈ ਕੰਮ ਖਰਾਬ ਹੋ ਗਿਆ, ਮੈਨੂੰ ਨਾ ਲੂਜ਼ ਮੋਸ਼ਨ ਲੱਗ ਗਏ ਸੀ। ਤੇ ਕਹਿਣਾ ਨਹੀਂ ਚਾਹੀਦਾ, ਪਰ ਅਸੀਂ ਸੱਚਾਈ ਦੱਸਦੇ ਹਾਂ ਮਿੱਤਰੋ। ਤੇ ਨਾ ਪਤਾ ਕੀ ਹੋਇਆ, ਮੇਰਾ ਨਾ ਪੂਰਾ ਜਦੋਂ ਮੈਂ ਸੁੱਤਾ ਹਾਂ ਨਾ, ਮੇਰਾ ਟੈਂਪਰੇਚਰ ਡਾਊਨ ਹੋ ਗਿਆ ਸੀ, ਮੈਨੂੰ ਲੂਜ਼ ਮੋਸ਼ਨ ਹੋ ਗਿਆ ਸੀ, ਥਕਾਨ ਹੋ ਗਈ ਮੈਨੂੰ। ਤੇ ਬਾਅਦ ਵਿੱਚ ਜਦੋਂ ਮੈਂ ਸੁੱਤਾ ਕੰਬਲ ਲੈ ਕੇ, ਤੇ ਮੇਰਾ ਮੂੰਹ ਪੂਰਾ ਤੇਲ, ਪੂਰਾ ਐਂ ਜਿੱਦਾਂ ਤੇਲ ਆਇਆ ਹੁੰਦਾ ਮੂੰਹ ਤੇ, ਜਿਹੜਾ ਪਕੌੜਿਆਂ ਦਾ ਤੇਲ ਹੀ ਆ ਗਿਆ ਸੀ। ਤੇ ਮਿੱਤਰੋ, ਮੈਂ ਪਕੌੜਿਆਂ ਨਾਲ ਹੀ ਦਹੀਂ ਸਰਵ ਕੀਤਾ ਜਾਣ ਡਿਆ ਸੀ, ਪਰ ਮੈਂ ਦੱਸ ਨਹੀਂ ਸਕਦਾ ਕਿੱਥੇ ਕੀਤਾ ਸੀ। ਉਹ ਪਕੌੜਿਆਂ ਨਾਲ ਦਹੀਂ ਨਹੀਂ, ਪਕੌੜਿਆਂ ਨਾਲ ਦੁੱਧ, ਪਕੌੜਿਆਂ ਨਾਲ ਦੁੱਧ ਮੈਂ ਤਿੰਨ ਚਾਰ ਬਾਟੇ ਖਾ ਲਏ ਸੀ ਤੇ ਨਾਲ ਹੀ ਪਕੌੜੇ, ਉਹਦੇ ਨਾਲ ਫਿਰ ਫੂਡ ਪੋਇਜ਼ਨਿੰਗ ਹੋ ਗਈ। ਥੋੜ੍ਹੀਆਂ ਜਿਹੀਆਂ ਉਲਟੀਆਂ ਆਈਆਂ, ਥੋੜ੍ਹੇ ਜਿਹੇ ਲੂਜ਼ ਮੋਸ਼ਨ ਆਏ ਆ। ਤੇ ਉਸ ਕਰਕੇ ਹੁਣ ਮੇਰਾ ਬੋਡੀ ਜਿਹੜੀ ਆ ਆਲਰੇਡੀ ਪਰਫੈਕਟ ਆ ਤਰ੍ਹਾਂ, ਤੇ ਹੁਣ ਮੇਰਾ ਜਿਹੜੀ ਬੋਡੀ ਐਕਟਿਵ ਫੀਲ ਕਰਨ ਡਈ ਆ। ਯਾਰ ਅੱਜ ਵੀ ਪ੍ਰੋਗਰਾਮ ਹੈਗਾ, ਅੱਜ ਸੈਂਡਵਿਚ ਲੱਗਣੇ ਸੀ, ਪਰ ਅੱਜ ਅਸੀਂ ਇਸ ਕਰਕੇ ਨਹੀਂ ਜਾਣ ਡੇ, ਜੇ ਕਰੰਟ ਹੁੰਦਾ ਤੇ ਇਸ ਤੇਰੀ ਉੱਥੇ ਪਾੜ ਜਾਣੀ। ਚਲੋ, ਇਸ ਕਰਕੇ ਨਹੀਂ ਜਾਣ ਡੇ ਕਿਉਂਕਿ ਯਾਰ ਮੈਂ ਆਲਰੇਡੀ ਮੈਨੂੰ ਬੁਖਾਰ ਹੋਇਆ ਸੀ, ਇਸ ਕਰਕੇ ਹੁਣ ਨਹੀਂ ਮੈਂ ਜਾਣਾ, ਕਿਉਂਕਿ ਕਈ ਯਾਰ ਪ੍ਰੋਗਰਾਮ ਉਹ ਜਿਹੇ ਹੁੰਦੇ ਆ ਫਿਰ ਭੈੜੇ ਜਿਹੇ ਹਨਾ, ਜਿਹੜੇ ਘੱਟ ਖਰਚੇ ਵਾਲੇ ਹੁੰਦੇ। ਗਾਇਸ ਯਾਰ, ਇੱਧਰ ਤੁਸੀਂ ਦੇਖੋ, ਉੱਪਰ ਸਟੋਰ ਰੂਮ 'ਚ ਨਾ ਸਾਡਾ ਫੁੱਟਬਾਲ ਉੱਪਰ ਪਿਆ ਵਾ, ਤੇ ਫੁੱਟਬਾਲ ਨੂੰ ਨਾ ਅਸੀਂ ਕਿਤੇ ਰੱਖਦੇ ਆ। ਪਹਿਲਾਂ ਆਹ ਜਿਹੜਾ ਮਾਲ ਹੈ ਨਾ, ਇੱਧਰ ਰੱਖ ਦਈਏ। ਆਇਆ ਫੁੱਟਬਾਲ ਹੈ ਚਿਮਕ ਤਾਂ ਭਲਾ ਅਗਲਾ। ਅੱਛਾ, ਆਹ ਤੇ ਕੀ ਹੈ ਭਲਾ? ਰੇਤ ਤੋਂ ਕੱਢਿਆ ਸੀ ਮੈਂ ਜਿੰਨੀ ਚੀਜ਼ਾਂ ਆ, ਜਿਹੜੀਆਂ ਚੀਜ਼ਾਂ ਨਹੀਂ ਰੇਤ ਤੋਂ ਨਿਕਲੀਆਂ ਸੀ। ਧੋ ਕੇ ਵੇਖੀ ਇਹਨੂੰ। ਚੱਲ ਆ ਫੁੱਟਬਾਲ ਨੂੰ ਬਾਅਦ ਚੋਂ ਕਰਾਂਗੇ, ਹੋਰ ਨਾ ਖਾ ਜਾ ਬਸ। ਫੁੱਟਬਾਲ ਉੱਤੇ ਰੱਖ ਦੀ, ਮੈਂ ਕਹਿੰਦਾ ਉੱਤੇ ਰੱਖ ਦਈਏ। ਹੁਣ ਇਹਨੂੰ ਧੋਣ ਲੱਗੇ ਆ। ਇਹਨੂੰ ਨਾ ਮੈਂ ਰੇਤ 'ਚ ਮਿੱਤਰੋ, ਰੇਤ 'ਚੋਂ ਨਾ ਇਹ ਨਿੱਕੇ ਨਿੱਕੇ ਪਾਰਟੀਕਲ ਜਿਹੜੇ ਆ ਆਉਂਦੇ ਸੀ, ਇਹਨੂੰ ਚਿਪਕ ਕੇ ਰੇਤ ਦੇ ਅੰਦਰ ਐਵੇਂ ਜਿਹੀ ਹੁੰਦੀ ਹੈ ਨਾ। ਹੁਣ ਮੈਂ ਇਹਨੂੰ ਧੋ ਕੇ ਵੇਖਣ ਲੱਗਾ। ਧੋ ਕੇ ਉਤਰਨੇ ਨਹੀਂ ਨਾ, ਧੋ ਕੇ ਸਾਫ਼ ਹੋ ਜਾਣਾ ਸਾਰਾ।
ਹੁਣ ਜਦੋਂ ਇਹ ਸੁੱਕ ਜੂਗਾ ਨਾ, ਇਹਦੇ ਵੇਖੋ ਪਟ ਗਿਆ ਹੋਵੇ ਕੀ ਚੀਜ਼ ਇਹ ਸਾਰੇ ਚੰਬੜਦੇ ਹੀ। ਮੈਂ ਪਤਾ ਕੀ ਕੀਤਾ ਸੀ ਕਿ ਮੈਂ ਨਾ ਕਿਤੇ ਚੈਲੰਜ ਲਾਇਆ ਕਿ ਮੈਂ ਇੱਕ ਗਲਾਸ ਇਹੋ ਜਿਹੇ ਫੜਨੇ ਆ ਜਿਹਦੇ ਵਿੱਚ ਆ ਪੂਰਾ ਕਾਲਾ ਕਾਲਾ ਜਿਹਾ ਮਾਲ ਜਿਹੜਾ ਭਰਿਆ ਜਾਵੇ। ਪਰ ਪਤਾ ਕੀ ਹੋਇਆ, ਪਰ ਉਹ ਉੱਥੇ ਵਾਲੇ ਰੇਤ ਉਹਨਾਂ ਨੇ ਚੁੱਕਤੀ ਸੀ, ਇਸ ਕਰਕੇ ਭਰਿਆ ਨਹੀਂ ਗਿਆ ਸਾਰਾ ਮਾਲ। ਆਵੇਂ ਜਿਹਾ ਕਾਲਾ ਜਿਹਾ ਨਹੀਂ, ਵੇਖੀ ਵੇਖੀ ਆਹ ਵੀ ਚਿਮਕਦਾ। ਹੁਣ ਇਹਨੂੰ ਨਾ ਸੁੱਕਣੇ ਪਾਉਂਦੇ ਆ ਇੱਧਰ ਦੂਜੀ ਸਾਈਡ ਤੇ, ਤਾਂ ਜੇ ਸੁੱਕ ਜੇ ਤੇ ਫਿਰ ਜ਼ਿਆਦਾ ਇਹਨੂੰ ਵਧੀਆ ਲੱਗੇਗਾ। ਕਦੀ ਵੇਖੀ ਇਹੋ ਜਿਹੀ ਚੀਜ਼? ਹਾਂ, ਪਹਿਲੇ ਸੁੱਕ ਲੈਂਦੇ ਫਿਰ ਹੋਰ ਵੀ ਮਜ਼ਾ ਆਉਂਦਾ ਏ। ਤੇ ਬਾਕੀ ਮਿੱਤਰੋ ਇੱਧਰ ਤੁਸੀਂ ਦੇਖੋ, ਇੱਧਰ ਨਾ ਮਟਰ ਜਿਹੜੇ ਸੁੱਕਣੇ ਪਾਏ ਸੀ ਅਸੀਂ, ਜੇ ਤੁਸੀਂ ਪਿਛਲੇ ਵਲੋਗ ਵੇਖੇ ਹੋਣਗੇ, ਤੇ ਅਸੀਂ ਨਾ ਮਟਰ ਜਿਹੜੇ ਸੁੱਕਣੇ ਪਾਏ ਸੀ ਉਹ ਪੂਰੇ ਦੇ ਚੰਗੀ ਤਰ੍ਹਾਂ ਨਾਲ ਸੁੰਗੜ ਗਏ ਆ। ਬਾਕੀ ਯਾਰ ਮੰਮਾ ਨੂੰ ਪਤਾ ਨਹੀਂ ਕੀ ਬਣਾਉਣਾ ਇਹਦੇ ਨਾਲ। ਇੱਕ ਵਾਰੀ ਨਾ ਮੰਮਾ ਨੂੰ ਜਾ ਕੇ ਪੁੱਛਦੇ ਆ ਕਿ ਜਿਹੜੇ ਉੱਪਰ ਮਟਰ ਜਿਹੜੇ ਸੁੱਕਣੇ ਪਾਏ ਆ, ਇਹਦੇ ਨਾਲ ਤੁਸੀਂ ਕਰਨਾ ਕੀ ਆ। ਮੰਮਾ ਜੀ, ਆਹ ਜੋ ਜਿਹੜੇ ਮਟਰ ਸੁੱਕਣੇ ਪਾਏ ਆ, ਇਹਦੇ ਨਾਲ ਕਰਨਾ ਕੀ ਹੈ ਤੁਸੀਂ? ਹੈਂ ਮਾਂ, ਸਬਜੀ? ਇਹਦੇ ਨਾਲ ਸਬਜੀ ਬਣਦੀ ਨੀ? ਹਾਂ ਮਿੱਤਰੋ, ਉੱਦਾਂ ਸਬਜੀ ਬਣ ਜਾਂਦੀ ਇਹਦਾ ਭਲਾ, ਇਹਦੇ ਨਾਲ ਵੀ ਸਬਜੀ ਬਣਦੀ ਹੈ। ਆਹ ਦੇਖੋ ਮਿੱਤਰੋ, ਇਹ ਕਹਿੰਦੇ ਇਹਦੇ ਨਾਲ ਸਬਜ਼ੀ ਬਣਦੀ ਹੈ ਤੇ ਮੈਨੂੰ ਨਹੀਂ ਪਤਾ ਕਿਹੋ ਜਿਹੀ ਸਬਜ਼ੀ ਬਣਦੀ ਹੈ। ਬਾਕੀ ਮੈਂ ਸੁੱਕੇ ਮਟਰਾਂ ਦੀ YouTube ਤੇ ਵੇਖੂੰਗਾ ਰੈਸਿਪੀ ਕੀ ਹਾਲ ਮਤਲਬ ਬਣਦਾ ਇਹਦਾ। ਆਹ ਬਾਕੀ ਇੱਧਰ ਸੁੱਕ ਲਿਆ ਤਾਂ ਬਾਕੀ ਇਹਨੂੰ ਕਰਦੇ ਆ ਟਰਾਈ। ਨਿਮਰਦਾ ਵੇ, ਇੱਧਰ ਆ, ਇੱਧਰ ਆ ਪਹਿਲਾਂ।
ਚੁੱਪਦੀ ਵੇਖੀ ਤੂੰ ਦਿਖਾਈ ਤਾਂ ਨਹੀਂ ਮੈਨੂੰ।
ਸੁੱਕ ਲੈਣ ਦੇ ਫਿਰ ਵੇਖੀ ਕਿੱਡਾ ਮਜ਼ਾ ਆਉਂਦਾ ਏ। ਆ ਮਿੱਤਰੋ ਜਿਹੜੇ ਮਟਰ ਆ ਨਾ ਪੂਰੇ ਪੱਕੇ ਹੋ ਗਏ, ਪੂਰੇ ਪੱਕੇ, ਆਹ ਦੱਬੇ ਨੂੰ ਵੀ ਜਾਂਦੇ, ਇੰਨੇ ਪੱਕੇ ਹੋ ਗਏ ਵੇਖ ਲਓ। ਉਹ ਇੱਧਰ ਨਿਮਰਤ ਨੇ ਵੀ ਜਿਹੜਾ ਸਿਰ ਵਾਹ ਲਿਆ। ਨਿਮਰਤ ਫਿਰ ਪਹਿਲਾਂ ਕਹਿਣ ਸੀ ਕਿ ਨਿਮਰਤ ਨੇ ਸਿਰ ਵੀ, ਮੈਂ ਸਿਰ ਨਹੀਂ ਵਾਹੁਣਾ ਸੀ, ਪਰ ਹੁਣ ਨਿਮਰਤ ਫਿਰ ਵੀ ਨਹਾ ਕੇ ਆ ਗਈ ਸਿਰ।
ਗਲਤ ਬੋਲਿਆ ਭਰਾ ਤੂੰ, ਸਿਰ ਵਾਹ ਲਿਆ ਹੋ। ਗਲਤ ਬੋਲਿਆ ਕੈਮਰਾ ਬੰਦ।
ਤੇ ਫਿਰ ਕੀ ਹੋਇਆ? ਤੇ ਉਹਨਾਂ ਨੂੰ ਪਤਾ ਤੇ ਲੱਗ ਗਿਆ ਨਾ।
ਪਤਾ ਲੱਗ ਗਿਆ, ਏਦਾਂ ਤੂੰ ਬੋਲਣਾ ਤੇਰੀ ਭਰਾ ਦਾ।
ਚੱਲ ਠੀਕ ਹੈ, ਨਿਮਰਤ ਨੇ ਸਿਰ ਨਹਾ ਲਿਆ ਵਾ, ਚੱਲ ਠੀਕ ਹੈ ਹੁਣ, ਠੀਕ ਹੈ, ਪਤਾ ਨਹੀਂ, ਪਤਾ ਨਹੀਂ।
ਪਤਾ ਨਹੀਂ, ਪਤਾ ਨਹੀਂ।
ਫਿਰ ਹੁਣ ਨਾ ਰਾਤ ਪੈ ਗਈ ਆ ਤੇ ਰਾਤ ਨੂੰ ਨਾ ਹੀ ਮੈਂ ਆਹ ਵਾਲੇ ਸਿਲੇਬਸ ਜਿਹੜਾ ਆਪਣਾ ਕੰਪਲੀਟ ਕਰਦਾ ਪਿਆ, ਕਿਉਂਕਿ ਮੇਰਾ ਪੇਪਰ ਹੈ ਨਾ। ਤੇ ਬਾਕੀ ਮੈਂ ਤਾਂ ਇੱਧਰ ਅੱਜ ਨਾ ਮਿੱਤਰੋ ਮੰਮਾ ਨੇ ਨਾ ਇੱਧਰ ਖੀਰ ਧਰੀ ਆ। ਬਾਕੀ ਦੇਖੋ ਤੁਸੀਂ ਖੀਰ ਧਰੀ ਆ। ਮਾਵਾਂ ਵੇਖ ਲਓ ਕਿੰਨੀਆਂ ਚੰਗੀਆਂ ਹੁੰਦੀਆਂ, ਕਿਚਨ 'ਚ ਵੜੀਆਂ ਰਹਿੰਦੀਆਂ ਤੇ ਆਪਣੇ ਬੱਚਿਆਂ ਵਾਸਤੇ ਖਾਣਾ ਪਕਾਉਂਦੀਆਂ ਹਨ। ਤੇ ਤੁਸੀਂ ਤੇ ਪਿਛਲੀ ਵਾਰ ਦੁੱਧ ਬਣਾਇਆ ਸੀ ਆਪਣਾ ਗਾਜਰ ਵਾਲਾ, ਤੁਸੀਂ ਵੀ ਇਦਾਂ ਹੀ ਕੀਤਾ ਸੀ। ਹੁਣ ਵੀ ਜੇ ਚੌਲ ਪਾਓਗੇ ਤੁਸੀਂ ਇਹਦੇ ਵਿੱਚ? ਹੈਂ, ਠੀਕ ਆ, ਚੌਲ ਪਾਉਣਗੇ। ਬਾਕੀ ਗਾਇਸ ਯਾਰ ਜਿਹੜਾ ਸਮੂਹ ਆ ਆਪਣਾ ਚੱਲ ਗਿਆ ਹੋਇਆ ਤੇ ਆਪਣੀਆਂ ਜਿਹੜੀਆਂ ਹਾੜਾਂ ਵਾਲੀਆਂ ਚੱਪਲਾਂ ਸੀ ਇੱਥੇ ਹੀ ਛੱਡ ਕੇ ਗਿਆ ਵਾ।
ਇਹ ਨਾ ਜਦੋਂ ਹੜ੍ਹ ਆਏ ਨਾ ਆਪਣੇ, ਹੜ੍ਹਾਂ ਵਾਲੇ 'ਚ ਫ੍ਰੀ ਜੁੱਤੀਆਂ ਮਿਲੀਆਂ ਸੀ। ਮੈਨੂੰ ਤੇ ਬੜਾ ਹਾਸਾ ਆਉਣ ਡਿਆ ਕਿ ਕੋਈ ਆਪਣੀ ਚੱਪਲ ਲੈ ਕੇ ਨਹੀਂ ਉਹ ਆਉਂਦਾ, ਉਹਦੀ ਹੈ, ਉਹਦੇ ਕੋਲ ਹੈ ਵੀ ਬੜੀਆਂ ਵਧੀਆ ਵਧੀਆ ਚੱਪਲਾਂ, ਪਰ ਉਹ ਸਪੈਸ਼ਲ ਹੜ੍ਹਾਂ ਵਾਲੀ ਅੰਦਰ ਆਇਆ ਸੀ ਆਪਣੇ ਘਰ। ਤੇ ਦੇਖੋ ਹੁਣ ਹੜ੍ਹਾਂ ਵਾਲੀਆਂ ਜਿਹੜੀਆਂ ਚੱਪਲਾਂ ਛੱਡ ਕੇ ਇੱਧਰ ਹੀ ਚਲ ਗਿਆ ਸਾਡੇ ਲਈ। ਤੇ ਹੁਣ ਅਸੀਂ ਉਹਨੂੰ ਫੋਨ ਕਰਨ ਲੱਗੇ ਆ ਕਿ ਤੂੰ ਜਿਹੜੇ ਚੱਪਲਾਂ ਹੜ੍ਹਾਂ ਵਾਲੀਆਂ ਇੱਧਰ ਹੀ ਛੱਡ ਕੇ ਚਲ ਗਿਆ ਹੈ, ਤੈਨੂੰ ਸ਼ਰਮ ਆਉਂਦੀ ਕਿ ਨਹੀਂ ਲੋਕਾਂ ਘਰ ਤੂੰ ਹੜ੍ਹਾਂ ਵਾਲੀਆਂ ਚੱਪਲਾਂ ਤੇ ਆਪਣੇ ਘਰ ਤੂੰ ਮਹਿੰਗੀਆਂ ਮਹਿੰਗੀਆਂ ਚੱਪਲਾਂ ਲਿਆਂਦਾ। ਲੈ ਵੀ ਮਿੱਤਰਾ, ਇਹ ਲਾਤਾ ਫੋਨ, ਤਾਂ ਹੁਣ ਪਤਾ ਨਹੀਂ ਚੁੱਕਦੇ ਆ ਕਿ ਨਹੀਂ।
ਹੈਲੋ।
ਹੈਲੋ ਨਾਨੀ, ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ, ਤੂੰ ਸੁਣਾ?
ਵਧੀਆ, ਮੈਂ ਵੀ ਵਧੀਆ। ਸਿੰਮੂ ਕਿੱਥੇ ਆ?
ਸਿੰਮੂ ਆਈ।
ਸਿੰਮੂ ਨਾਲ ਗੱਲ ਕਰਾਇਓ ਮਾੜੀ ਜੀ।
ਆ ਲੈ ਸਿੰਮੂ, ਗੱਲ ਕਰ।
ਹਾਂ, ਹੜ੍ਹਾਂ ਬਾਰੇ ਦੱਸਦੇ ਆ। ਓ ਸਿੰਮੂ, ਰਾਸ਼ਨ ਘੱਟ ਖਾਇਆ ਕਰ, ਰਾਸ਼ਨ ਖਾ ਖਾ ਕੇ ਤੇਰੀ ਮੰਦ ਬੁੱਧੀ ਘੱਟ ਹੋਈ ਆ।
ਹੈਲੋ।
ਮੇਰੀ ਗੱਲ ਸੁਣ, ਉਹ ਗੱਲ ਸੁਣ ਮੇਰੀ।
ਹੈਂ? ਹੂੰ।
ਮੈਂ ਹੜ੍ਹਾਂ ਵਾਲੀਆਂ ਚੱਪਲਾਂ ਇੱਥੇ ਹੀ ਛੱਡ ਕੇ ਚਲ ਗਿਆ।
ਹਾਂ, ਇੱਥੇ ਰਹਿ ਗਈ ਮੈਂ ਤਾਂ ਤੂੰ ਪਟਾਕੇ ਪਾਏ ਦੇ।
ਪਟਾਕੇ ਪਾਉਂਦਾ ਮੈਂ ਹੁਣ ਵੇਖੀ। ਚੱਲ ਠੀਕ ਆ।
ਠੀਕ ਆ।
ਓਕੇ।
ਓਕੇ।
ਉਹ ਹੜ੍ਹਾਂ ਵਾਲੀਆਂ ਚੱਪਲਾਂ ਦੇ ਨਾਲ ਪਟਾਕੇ ਬੜੇ ਪੈਂਦੇ ਆ। ਮੈਂ ਤੁਹਾਨੂੰ ਪਟਾਕੇ ਵਜਾ ਕੇ ਦਿਖਾਉਂਦਾ, ਜੇ ਤੁਸੀਂ ਦੀਵਾਲੀ ਤੇ ਤੁਹਾਡੇ ਕੋਲ ਹੈ ਨਹੀਂ ਨਾ ਪੈਸੇ ਪੂਸੇ। ਤੇ ਆਹ ਕੀ ਚੱਪਲਾਂ ਬਹੁਤੀਆਂ ਕਾਇਮ ਰਹਿਣੀਆਂ ਜੇ।
ਹਾਂ, ਦਾਲ ਦੋ ਵਾਰ ਤੋੜਨੇ ਤੇ।
ਜੇ ਮੈਂ ਕਹਿਣ ਡਈ ਮੈਂ ਵੀਡੀਓ ਵੇਖਣੀ, ਪਰ ਮੈਂ ਇਹਨੂੰ ਨਹੀਂ ਦਿਖਾ ਸਕਦਾ।
ਆ ਵੇਖਣੀ ਆ।
Sorry, I don't want to show you.
ਆ ਅੱਜ ਲੱਡੂ ਪਾਈ ਆ।
ਕੀ? ਤੇ ਗਾਇਸ ਯਾਰ, ਇਹ ਜਿਹੜੀਆਂ ਚੱਪਲਾਂ ਨਾ ਸਾਈਡ ਤੇ ਰੱਖ ਦਈਏ, ਇਹ ਭੈੜੀਆਂ ਵੀ ਬਹੁਤ ਲੱਗਦੀਆਂ ਹੋਈਆਂ ਨੇ, ਜਿੱਦਾਂ ਲੱਗਦੀ 20 ਰੁਪਏ ਵਾਲੀਆਂ ਹੁੰਦੀਆਂ ਵਾ, ਤੇ ਬਾਕੀ ਸਾਈਡ ਤੇ ਰੱਖ ਦਈਏ।
ਕੰਮ ਦੀ ਆਪਾਂ।
ਹਾਂ, ਕਿੱਥੇ ਨੇ ਦੂਜੀ ਚੱਪਲ? ਕਿੱਥੇ ਦੇ ਨਾਲ ਦੀ? ਦੂਜੀ ਚੱਪਲ ਕਿੱਥੇ ਦੇ ਨਾਲ ਦੀ?
ਉਹ ਫਟ ਲੱਗ ਫਿਰ ਤੈਨੂੰ ਪਤਾ।
ਆਈ ਉਹ ਸੱਚ ਮੇਰੇ ਮੂੰਹ ਵੱਜੀ ਇਹਦੇ ਆਣ ਕੇ, ਕਿੱਥੇ ਵੱਜੀ ਭਲਾ? ਤੇ ਬਾਕੀ ਗਾਇਸ, ਜਿਹੜੀਆਂ ਗਾਇ ਕੈਚੀ ਆਪਣਾ ਆਪਣੀ ਮਾਰਕੀਟ ਵਿੱਚ ਮਿਲਦੀਆਂ ਨੇ, 150 ਰੁਪਏ ਦੀ ਮਿਲਦੀਆਂ, ਜਿਹੜੀ ਮਗਰੋਂ ਆਉਂਦੀਆਂ ਕਿਲੋ ਹਿਸਾਬ ਨਾਲ ਆਉਂਦੀਆਂ 20-20 ਰੁਪਏ ਦੀਆਂ। ਆਪੇ ਮਿੱਤਰਾ, ਇੱਧਰ ਨਾ ਆਪਣੀ ਗਾਜਰਾਂ ਵਾਲੀ ਖੀਰ ਜਿਹੜੀ ਬਣ ਕੇ ਤਿਆਰ ਹੋ ਗਈ ਹੈ, ਤੁਸੀਂ ਦੇਖੋ। ਉਹਦੇ ਨਾਲ ਨਿਮਰ ਦੀ ਪਲੇਟ ਹੈ, ਮੇਰੀ ਪਲੇਟ ਹੈ, ਬਾਕੀ ਮੰਮਾ ਆਪਣੀ ਜਿਹੜੀ ਆਪੇ ਮੈਨੇਜ ਕਰ ਲੈਣੀ, ਉਹਨਾਂ ਨੇ ਕਿੰਨੀ ਖਾਣੀ ਆ। ਤੇ ਬਾਕੀ ਗਾਇਸ ਇੱਧਰ ਦੇਖੋ ਪਲੇਟਾਂ, ਆਹ ਗਾੜ੍ਹੀ ਬਣੀ ਹੈ ਨਾ, ਗਾੜ੍ਹੀ ਬਣੀ ਵਾ। ਬਾਕੀ ਗਾਇਸ, ਉਧਰ ਜਿਹੜਾ ਕੁੱਤਾ ਆਪਣੇ ਓਰੀਓ ਦਾ ਜਿਹੜਾ ਵਾ ਖਾਣਾ ਜਿਹੜਾ ਤਿਆਰ ਹੋਣ ਡਿਆ ਵਾ, ਉਹਨੂੰ ਅਸੀਂ ਖੀਰ ਇਸ ਕਰਕੇ ਨਹੀਂ ਦੇ ਸਕਦੇ ਕਿਉਂਕਿ ਇਸ ਵਿੱਚ ਮਿੱਠਾ ਪਾਇਆ ਹੁੰਦਾ ਨਾ, ਤੇ ਕੁੱਤੇ ਨੂੰ ਜਿਹੜਾ ਮਿੱਠਾ ਅਵੋਇਡ ਕਰਨਾ ਚਾਹੀਦਾ ਵਾ, ਉਹਦੇ ਬਾਅਦ ਜਿਹੜੇ ਵਾਲ ਆ ਝੜ ਜਾਂਦੇ ਆ।
ਜਿਹੜਾ ਕੁੱਤਿਆਂ ਨੂੰ ਮਿੱਠਾ ਆ ਨਹੀਂ ਚੰਗਾ ਤੇ ਮਨੁੱਖਾਂ ਨੂੰ ਬੜਾ ਚੰਗਾ।
ਕੁੱਤਿਆਂ ਨੂੰ ਨਹੀਂ ਚੰਗਾ, ਮਨੁੱਖਾਂ ਨੂੰ ਕਿਹੜਾ ਚੰਗਾ? ਮਨੁੱਖ ਤੇ ਇਦਾਂ ਹੀ ਆਪਣੇ ਪੀ ਜਾਂਦੇ ਚਾਹ 'ਚ ਘੋਲ ਘਾਲ ਕੇ ਟੇਸਟ ਵਾਸਤੇ। ਠੰਡੀ ਠੁੰਡੀ ਨਹੀਂ ਹੋਣੀ ਹੁਣ, ਮੈਂ ਇਦਾਂ ਖਾਣ ਲੱਗਾ। ਜ਼ਿਆਦਾ ਕਿਹੜੀ ਜ਼ਿਆਦਾ ਲਈਏ? ਆਹ ਲੈ ਲੈਂਦੇ।
ਮੈਂ ਨਾ ਆਹ ਵਾਲੀ ਪਲੇਟ ਚੋਂ ਕੱਢ ਕੇ ਇਹ ਵਾਲੀ ਪਲੇਟ 'ਚ ਰੱਖਤੀ, ਉਹਨੂੰ ਪਤਾ ਵੀ ਨੀ ਲੱਗਣਾ ਕੱਖ। ਚੱਲ।
ਹੈਲੋ ਗਾਇਸ, ਕੱਲ੍ਹ ਨਾ ਮੈਂ ਇੱਕ ਰੀਲ ਪਾਈ।
ਹੱਸਣਾ ਨਹੀਂ ਮਾਸਾ ਵੀ।
ਉੱਥੇ ਥੋੜਾ ਹੱਸਣਾ, ਏਦਾਂ ਕਰਨਾ। ਹੈਲੋ ਗਾਇਸ, ਕੱਲ੍ਹ ਨਾ ਮੈਂ ਇੱਕ ਰੀਲ ਪਾਈ ਸੀ ਫੈਂਸੀ ਕਲਿੱਪਾਂ ਵਾਲੀ। ਕਈ ਲੋਕਾਂ ਨੇ ਬੜਾ ਸੋਹਣਾ ਕਮੈਂਟ ਭੇਜਿਆ ਸੀ ਤੇ ਕਈ ਲੋਕਾਂ ਨੇ ਨਹੀਂ। ਤੇ ਮੈਂ ਦੱਸਾਂ ਥੱਲੇ ਕਮੈਂਟ ਕੀ ਆਏ ਸੀ? ਤੂੰ ਕਹਿ ਨਹੀਂ ਕਰਨਾ, ਦੱਸ ਦੱਸ ਕਰਾਂ।
ਨਾ ਨਹੀਂ, ਚੱਲ ਫਿਰ ਤੋਂ ਬੋਲ। ਜਿਵੇਂ ਸਲਿੱਪ ਜਿਹੜੀ ਲਿਖੀ ਉਹ ਚ ਵੀ ਆ ਭਲਾ।
ਚੱਲ। ਹੈਲੋ ਗਾਇਸ, ਕੱਲ੍ਹ ਨਾ ਮੈਂ ਇੱਕ ਰੀਲ ਪਾਈ ਸੀ, ਕਈ ਲੋਕਾਂ ਨੇ ਬੜਾ ਸੋਹਣੇ ਕਮੈਂਟ ਭੇਜੇ ਸੀ ਤੇ ਕਈ ਲੋਕਾਂ ਨੇ ਨਹੀਂ। ਥੱਲੇ ਪਤਾ ਕੀ ਕਮੈਂਟ ਆਈ? ਕਿਹੜੇ ਕਮੈਂਟ ਸੀ?
ਹਾਂ, ਤਾਂ ਹੀ ਉਹ ਕਹਿਣ ਦੇ ਲਰਨ ਕਰ ਲੈ, ਹੁਣ ਵੀ ਤੂੰ ਉਹ ਜੀ ਚੱਕਣ ਡਈ।
ਅੱਛਾ ਬੋਲਣਾ ਕੀ ਨਹੀਂ।
ਦੇਖੋ ਮਿੱਤਰੋ, ਹੁਣ ਜਿਹੜੇ ਮੈਂ ਚੁੰਬਕ ਦੇ ਉੱਪਰ ਆ ਜਿਹੜੇ ਰੇਤ ਦੇ ਲਾ ਕੇ ਨੀ ਲਾਏ ਆਇਰਨ ਦੇ ਪਾਰਟੀਕਲਸ ਥੋੜ੍ਹੇ ਜਿਹੇ, ਤੇ ਹੁਣ ਨਾ ਮੈਂ ਇਹਨੂੰ ਚੰਗੀ ਤਰ੍ਹਾਂ ਲਾਉਣ ਡਿਆ ਵਾਂ ਤੇ ਇੱਕ ਜਗ੍ਹਾ ਨਾ ਇਕੱਠਾ ਕਰਨ ਡਿਆ। ਦੇਖੋ, ਥੋੜ੍ਹੇ ਜਿਹੇ ਇਕੱਠੇ ਹੋਏ, ਮੈਂ ਤੁਹਾਨੂੰ ਦਿਖਾਉਣਾ ਕੀ ਚਮਤਕਾਰ ਹੁੰਦਾ ਵਾ। ਹੁਣ ਤੁਸੀਂ ਦੇਖਿਓ, ਆਹ ਆ ਨਾ, ਦਿਖਾਉਣਾ ਤੁਹਾਨੂੰ ਮੈਂ। ਆਹ ਦੇਖਿਓ, ਇਹਨੂੰ ਪਤਾ ਨਹੀਂ ਕੀ ਆਂਦੇ ਮਿੱਤਰੋ, ਤੁਸੀਂ ਕਮੈਂਟ ਕਰਕੇ ਦੱਸੋ ਥੱਲੇ। ਤੇ ਬਾਕੀ ਇੱਧਰ ਦੇਖੋ, ਇਹ ਸਾਰਾ ਰੇਤ ਤੋਂ ਨਿਕਲਿਆ ਵਾ। ਆਹ ਜਿਹੜਾ ਉੱਪਰ ਥੋੜ੍ਹਾ ਲੱਗਾ ਉੱਪਰ ਤਾਂ ਦੇਖੋ, ਆਹ ਵਾਲਾ ਸਾਰਾ ਉੱਪਰੋਂ ਨਾ ਇਹ ਰੇਤ ਤੋਂ ਨਿਕਲਿਆ ਹੋਇਆ। ਦੇਖੋ, ਆਇਰਨ ਦੇ ਪਾਰਟੀਕਲ ਹੁੰਦੇ ਮੇਰੇ ਖਿਆਲ ਨਾਲ, ਰੇਤ ਨੂੰ ਸੈਪਰੇਟ ਕਰ ਦਿੰਦਾ ਨਾ ਸਾਰਾ। ਬਾਕੀ ਅੱਜ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਤੁਹਾਨੂੰ ਅਗਲੇ ਧਮਾਕੇਦਾਰ ਵਲੌਗ। Bye bye.